ਵਾਅਦਾ ਕੀਤਾ ਸੀ ਕਿ ਹਰਿਆਣੇ ਬਾਰੇ ਗੱਲ ਕਰਕੇ ਜਾਵਾਂਗੇ। ਹਰਿਆਣੇ ਦੇ ਵਿੱਚ ਵਿਜ ਸਾਹਿਬ ਨੇ ਇੱਕ ਪੱਤਰ ਲਿਖਿਆ ਸੈਣੀ ਸਾਹਿਬ ਨੂੰ ਕਿ ਭਾਈ ਆਹ ਕੰਮ ਹੋ ਗਿਆ ਹੀ, ਇੱਥੇ ਮਾੜੀ ਜਾਂਚ ਜੂੰਚ ਕਰਵਾਓ। ਘੁਟਾਲਾ ਕਹਿੰਦੇ 1500 ਕਰੋੜ ਦਾ ਹੈ ਜੀ, ਤੇ ਹੁਣ ਨਿਕਲਣਾ ਕੀ ਹੈ, ਕਿੰਨਾ ਕੁ ਹੈ, ਕੀ ਰੌਲਾ, ਇਹ ਹੌਲੀ ਹੌਲੀ ਪਤਾ ਲੱਗੇਗਾ।
ਆ ਜਦੋਂ ਤੁਸੀਂ ਗੱਲ ਕਰ ਰਹੇ ਸੀਗੇ ਨਾ ਸ਼ੁਰੂ ਦੇ ਵਿੱਚ ਹਰਿਆਣੇ ਵਾਲੀ ਵੀ ਅਸੀਂ ਗੱਲ ਕਰਾਂਗੇ, ਤੇ ਮੈਂ ਉਹ ਕੱਢੀ ਇੱਕ ਮੈਨੂੰ ਨਾ ਮੀਡੀਆ ਰਿਪੋਰਟ ਮਿਲੀ ਆ, ਉਹਨਾਂ ਨੇ ਵਾਕਿਆ ਕਮਾਲ ਦੀ ਜਾਣਕਾਰੀ ਦਿੱਤੀ ਆ ਕਿ ਇਹਦੇ ਵਿੱਚ ਹਰਿਆਣੇ ਦਾ ਫਿਰ ਉਹ ਆ ਗਿਆ ਮਜ਼ਦੂਰ ਕਲਿਆਣ ਬੋਰਡ ਸੀ ਕੋਈ, ਇਹਨਾਂ ਨੇ ਮਜ਼ਦੂਰਾਂ ਦਾ ਕਲਿਆਣ ਤੇ ਕੀ ਕਰਨਾ ਸੀ, ਆਪ ਦਾ ਬਹੁਤ ਹੋਇਆ ਜੀ।
ਹੂੰ ਹੂੰ ਬਹੁਤ ਕੀਤਾ ਹੈ।
ਕਹਿੰਦੇ ਕਿ ਕੈਂਥਲ, ਪਾਣੀਪਤ ਤੇ ਨੂੰਹ, ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਸਾਹਿਬ ਕਿ ਮਜ਼ਦੂਰਾਂ ਵਾਸਤੇ ਪੈਸਾ ਆਉਂਦਾ ਹੈ, ਬਹੁਤੇ ਮਜ਼ਦੂਰਾਂ ਨੂੰ ਵੀ ਸ਼ਾਇਦ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੋਏਗਾ ਕਿ ਇਹਨਾਂ ਵਾਸਤੇ ਇੱਕ ਵੱਖਰਾ, ਜਿਵੇਂ ਮੰਨ ਲਓ ਕਿ ਰੀਅਲ ਐਸਟੇਟ ਦੇ ਕਾਰੋਬਾਰੀ ਆ, ਬਿਲਡਰਸ ਨੇ, ਉਹਨਾਂ ਤੋਂ ਇੱਕ ਮਤਲਬ ਕਿ ਇਹ ਸੈਸ ਲਿਆ ਜਾਂਦਾ ਹੈ, ਮਜ਼ਦੂਰ ਸੈਸ, ਉਹ ਕਿੰਨਾ ਕੁ ਕਲਿਆਣ ਤੇ ਲਾਇਆ ਜਾਂਦਾ।
ਹੂੰ ਜੀ, ਨਹੀਂ ਪਤਾ ਹੋਣਾ। ਹੂੰ ਹੂੰ ਜੀ।
ਫਿਰ ਆਹ ਮਿਸਾਲ ਹੁਣ ਸਾਡੇ ਸਾਹਮਣੇ ਆਈ ਗਈ ਹੈ ਨਾ, ਨਤੀਜਾ ਸਾਹਮਣੇ ਤੇਰੇ।
ਹੂੰ ਆਹ ਮਿਸਾਲ ਸਾਹਮਣੇ ਜੀ ਜੀ,
ਤੇ ਇਹ 13 ਜ਼ਿਲ੍ਹਿਆਂ ਦੇ ਵਿੱਚ ਕਹਿੰਦੇ ਕਿ 91% ਵਰਕ ਸਲਿੱਪ ਜਿਹੜੀ ਸੀਗੀ ਨਾ, ਤੇ 87% ਜਿਹੜੇ ਮਜ਼ਦੂਰ ਸੀ ਉਹ ਸਾਰੇ ਫਰਜ਼ੀ ਬਣਾ ਦਿੱਤੇ ਗਏ।
ਕਿਆ ਬਾਤ।
ਤੇ ਇਸ ਤਰ੍ਹਾਂ ਕਰਦੇ ਕਰਦੇ ਮੁੱਢਲੇ ਤੌਰ ਤੇ ਮੰਨ ਕੇ ਚੱਲ ਰਹੇ ਨੇ, ਜੋ ਤੁਸੀਂ ਅਮਾਉਂਟ ਦੱਸੀ ਹੈ ਕਿ 1500 ਕਰੋੜ ਦਾ ਘੁਟਾਲਾ ਹੋ ਸਕਦਾ ਹੈ। ਇਹਦੇ 'ਚ ਇਹਨਾਂ ਨੇ ਅਗਾਂਹ ਤਫਸੀਲ ਦੇ ਨਾਲ, ਆਪਾਂ ਚਲੋ ਅੰਕੜਿਆਂ 'ਚ ਨਹੀਂ ਪੈਂਦੇ, ਮੁੱਖ ਤੌਰ ਤੇ ਗੱਲ ਦੱਸ ਦਿੰਦੇ ਆ ਕਿ ਇਹ ਆ ਕਿ ਜਿੱਦਾਂ ਮਜ਼ਦੂਰਾਂ ਵਾਸਤੇ ਜਿਹੜਾ ਕਲਿਆਣ, ਕਲਿਆਣ ਦਾ ਮਤਲਬ ਹੁੰਦਾ ਉਹੀ ਵੈਲਫੇਅਰ, ਉਹ ਪੈਸਾ ਜਿਹੜਾ ਸੀ ਉਹਦਾ ਗੜਬੜ ਚਾਲਾ ਕਰ ਲਿਆ।
ਹੂੰ ਹੂੰ ਵੈਲਫੇਅਰ ਬਿਲਕੁਲ ਜੀ।
ਆਪਣੇ ਵੀ ਇਹੀ ਕੁਝ ਹੁੰਦਾ ਜੀ, ਮਗਨਰੇਗਾ ਦਾ, ਨਰੇਗਾ ਦਾ ਇਹੀ ਰੌਲਾ ਹੈ ਸਾਹਿਬ। ਤੋਂ ਕਹਿਣ ਦਾ ਮਤਲਬ ਇਹ ਹੈ ਕਿ ਏਡੇ ਵੱਡੇ ਪੱਧਰ ਤੇ ਯਾਰ 1500 ਕਰੋੜ ਰੁਪਈਆ ਤੇ ਕਿਰਤੀਆਂ ਦਾ, ਮਜ਼ਦੂਰਾਂ ਦਾ ਪੈਸਾ ਵੀ ਖਾ ਜਾਂਦੇ ਨੇ।
ਹੂੰ ਹੂੰ
ਤੇ ਉਹਨਾਂ ਨੂੰ ਤੇ ਮੈਨੂੰ ਲੱਗਦਾ ਕਿ ਬਹੁਤੇ ਮਜ਼ਦੂਰਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੋਣਾ ਕਿ ਸਾਡੀ ਰਜਿਸਟ੍ਰੇਸ਼ਨ ਕਿੰਨੀ ਜ਼ਰੂਰੀ ਹੈ।
ਪਤਾ ਹੀ ਨਹੀਂ ਹੋਣਾ ਬਿਲਕੁਲ ਜੀ। ਹੂੰ
ਰਜਿਸਟ੍ਰੇਸ਼ਨ ਤੋਂ ਬਾਅਦ ਅਸੀਂ ਹੁਣ ਤੇ ਚਲੋ ਥੋੜੀਆਂ ਜਥੇਬੰਦੀਆਂ ਅਵੇਅਰ ਨੇ, ਜਥੇਬੰਦਕ ਤੌਰ ਤੇ ਮਜ਼ਦੂਰ ਵੀ ਜਿਹੜੇ ਅੱਗੇ ਵਧ ਰਹੇ ਨੇ, ਪਰ ਜੇ ਆਪਾਂ ਵੇਖੀਏ ਤੇ ਇਹ ਤੇ ਹੋ ਸਕਦਾ ਕਿ ਲੰਮੇ ਸਮੇਂ ਤੋਂ ਇਦਾਂ ਕੰਮ ਚੱਲਦਾ ਹੋਵੇ, ਲੰਮੇ ਸਮੇਂ ਤੋਂ ਇਦਾਂ ਦਾ ਕੰਮ ਚੱਲਦਾ ਹੋਵੇ।
ਹੂੰ ਹੂੰ
ਔਰ ਨਰਿੰਦਰ ਮੋਦੀ ਸਰਕਾਰ ਦੇ ਵਿੱਚ ਇੱਕ ਵਾਰੀ ਕੌਮੀ ਪੱਧਰ ਤੇ RTI ਪਾਈ ਗਈ ਸੀਗੀ ਇਸੇ ਮਜ਼ਦੂਰ ਸੈਸ ਨੂੰ ਲੈ ਕੇ, ਤਾਂ ਉਹਨਾਂ ਨੇ ਤੇ ਇਸ ਪੈਸੇ ਦੀ ਕੁਵਰਤੋਂ ਕੀਤੀ ਜਿਹੜੀ ਸੀਗੀ ਉਹ ਸਾਹਮਣੇ ਆ ਗਈ ਸੀਗੀ ਕਿ ਮਤਲਬ ਕਿ ਜਿਸ ਮਕਸਦ ਵਾਸਤੇ ਤੁਸੀਂ ਫੰਡ ਇਕੱਤਰ ਕਰਦੇ ਹੋ, ਜਿਵੇਂ ਕੌ ਸੈਸ ਆ, ਤਾਂ ਕੌ ਸੈਸ ਵਾਲਾ ਪੈਸਾ ਜੇ ਸਰਕਾਰ ਪਾਰਕ ਬਣਾਉਣ ਤੇ ਲਾ ਰਹੀ ਹੈ, ਤਾਂ ਇਹਦਾ ਮਤਲਬ ਕਿ ਕੌ ਸੈਸ ਦੀ ਜਿਹੜੀ ਇੱਕ ਪਰਪਸ ਹੈ, ਮੰਤਵ ਵਾਲੇ ਹੈ, ਉਹ ਤੇ ਕਹਾਣੀ ਖਤਮ ਹੋ ਗਈ ਨਾ।
ਹੂੰ ਜੀ, ਹੂੰ ਜੀ ਜੀ, ਉਹ ਰਹਿ ਜਾਂਦਾ। ਬਿਲਕੁਲ।
ਉਹਦਾ ਮੁੱਖ ਮਕਸਦ ਕੀ ਹੈ ਕਿ ਕੌ ਸੈਸ ਤੁਸੀਂ ਲਿਆ, ਸ਼ਰਾਬੀ ਤੋਂ ਵੀ ਲਿਆ, ਸੀਮੈਂਟ ਵਾਲੇ ਤੋਂ ਵੀ ਲਿਆ, ਫਲਾਣੇ ਤੋਂ ਵੀ ਲਿਆ, ਧਮਕਾਣੇ ਤੋਂ ਵੀ ਲਿਆ, ਤੇ ਉਹ ਕੌ ਸੈਸ ਤੁਸੀਂ ਉਹਦੇ ਕਲਿਆਣ ਤੇ ਲਾਓ।
ਹੂੰ। ਜੀ। ਹੂੰ। ਹੂੰ।
ਠੀਕ ਹੈ ਜੀ, ਉਹਨਾਂ ਵਾਸਤੇ ਤੁਸੀਂ ਗਊਸ਼ਾਲਾ ਬਣਾਓ, ਉਹਨਾਂ ਵਾਸਤੇ ਚਾਰਾ ਲਿਆਓ, ਨਾਲੇ ਤੁਹਾਡੇ ਹਾਦਸੇ ਘਟਣ, ਨਾਲੇ ਤੁਹਾਡਾ ਵੈਲਫੇਅਰ ਹੋਵੇ, ਗਾਂ ਦਾ ਕਲਿਆਣ ਹੋਵੇ।
ਹੂੰ।
ਪਰ ਕੌ ਸੈਸ ਕਿੱਥੇ ਜਾਂਦਾ?
ਪਰ ਇਹ ਤਾਂ ਗਾਂ ਵਾਲੇ ਚਾਰੇ ਵਾਲੇ ਪਾਸੇ ਵੀ ਘੁਟਾਲਾ ਹੋ ਜਾਂਦਾ।
ਅਸੀਂ ਹਿਮਾਚਲ ਵਾਲਿਆਂ ਤੋਂ ਪੁੱਛਦੇ ਸੀ, ਮੈਂ ਕਿਹਾ ਤੁਸੀਂ ਪੰਜਾਬ ਵਾਲਿਆਂ ਤੋਂ ਵੀ ਪੁੱਛੋ ਨਾ ਕਿ ਕੌ ਸੈਸ ਕਿੱਥੇ ਜਾਂਦਾ ਜੀ।
ਹੂੰ, ਬਿਲਕੁਲ ਜੀ ਬਿਲਕੁਲ। ਖੈਰ ਘੁਟਾਲੇ ਹੀ ਘੁਟਾਲੇ ਨੇ, ਜਿੱਧਰ ਮਰਜ਼ੀ ਵੇਖ ਲਓ ਘੁਟਾਲੇ ਵੱਡੇ ਨੇ।
ਹਾਂ ਜੀ।
ਚਲੋ ਜੀ।